ਲੋ ਜੀ, ਬਾਦਲਾਂ ਦੇ ਪਿੰਡ ਪਹੁੰਚ ਗਿਆ ਕਾਫਲਾ, ਬਾਦਲਾਂ ਦੇ ਪਿੰਡ ਪਹੁੰਚ ਗਿਆ ਕਾਫਲਾ। ਬਾਦਲ ਦੇ ਘਰ ਦੇ ਬਿਲਕੁਲ ਸਾਹਮਣੇ, ਜਿਨ੍ਹਾਂ ਨੇ ਪੰਜਾਬ ਲੁੱਟਿਆ, ਜਿਨ੍ਹਾਂ ਨੇ ਪੰਜਾਬ ਕੁੱਟਿਆ, ਬੇਅਦਬੀਆਂ ਕਰਾਈਆਂ, ਅੱਜ ਪੂਰਾ ਬਠਿੰਡਾ ਜ਼ਿਲ੍ਹਾ ਪਹੁੰਚ ਗਿਆ ਉਹਨਾਂ ਦੇ ਘਰ, ਜਿੱਥੇ ਕਹਿੰਦੇ ਸੀ ਸਾਡੇ ਬਿਨਾਂ ਪੱਤਾ ਨਹੀਂ ਝੂਲਦਾ। ਅੱਜ ਉਹਦੇ ਬਾਹਰ ਚ ਲੱਖੇ ਸਿਧਾਣਿਆਂ ਦਾ ਜਿੰਦਾਬਾਦ ਦੇ ਨਾਅਰੇ ਲੱਗ ਰਹੇ ਨੇ। ਬਾਦਲਾਂ ਦੇ ਗੇਟ 'ਚ ਲੱਖਾ ਜਿੰਦਾਬਾਦ ਦੇ ਨਾਅਰੇ ਲੱਗ ਰਹੇ ਨੇ ਬਾਈ ਜੀ। ਉਹੀ ਬਾਦਲ ਜਿਹੜੇ ਕਹਿੰਦੇ ਸੀ ਬਠਿੰਡੇ 'ਚ ਸਾਥੋਂ ਬਿਨਾਂ ਪੱਤਾ ਨਹੀਂ ਝੂਲਦਾ, ਆਹ ਦੇਖ ਲਓ ਬਾਦਲਾਂ ਦੇ ਘਰ ਦੇ ਮੂਹਰੇ, ਬਾਦਲਾਂ ਦੇ ਘਰ ਦੇ ਮੂਹਰੇ ਪੂਰਾ ਬਠਿੰਡਾ ਪਹੁੰਚ ਗਿਆ ਬਿਨਾਂ ਕਿਸੇ ਡਰ ਤੋਂ। ਜਿਹੜੇ ਕਹਿੰਦੇ ਸੀ ਡਰਦੇ ਆ, ਪਰ ਬਾਦਲਾਂ ਦੇ ਘਰ ਅੱਗੇ ਪੂਰਾ ਬਠਿੰਡਾ ਪਹੁੰਚ ਗਿਆ ਬਾਈ ਜੀ। ਸ਼ੇਅਰ ਕਰ ਦਿਓ, ਬਾਦਲਾਂ ਦੇ ਘਰ ਦੇ ਅੱਗੇ ਪੂਰਾ ਬਠਿੰਡਾ ਜ਼ਿਲ੍ਹਾ ਪਹੁੰਚ ਗਿਆ।
ਉਹ ਬਾਦਲ ਵਾਲੇ, ਉਹ ਬਾਦਲ ਵਾਲੇ ਵੀਰੋ, ਉਹ ਆ ਗਿਆ ਸਰਕਾਰ ਦਾ ਪੁੱਤ, ਉਹ ਤੁਹਾਡਾ ਆਪ ਦਾ ਬੱਚਾ lakha sidhana, ਉਹ ਜਿਹੜਾ ਪੰਜ ਦਾ ਰੱਖਿਆ।
ਇੱਕ ਪਾਸੇ ਬਾਦਲ ਦਾ ਘਰ ਹੈ, ਦੂਜੇ ਪਾਸੇ ਸਾਰਾ ਬਠਿੰਡਾ ਲੱਖੇ ਦੇ ਨਾਲ ਆ ਗਿਆ। ਬਾਦਲਾਂ ਦੇ ਘਰ ਦੇ ਅੱਗੇ ਬਿਲਕੁਲ ਲੱਖਾ ਸਿੰਘ ਸਿਧਾਣਾ ਪਹੁੰਚ ਚੁੱਕਿਆ ਤੇ ਪੂਰਾ ਬਠਿੰਡਾ ਜ਼ਿਲ੍ਹਾ ਆ ਗਿਆ।
ਚਲੋ ਵੀ ਚਲੋ, ਚਲੋ।
ਚੜ੍ਹਦੀ ਕਲਾ ਹੋ ਗਈ।
ਧੰਨਵਾਦ ਬਾਈ, ਧੰਨਵਾਦ ਤੁਹਾਡਾ। ਬਹੁਤ ਟਾਈਮ ਹੋ ਗਿਆ ਬਾਦਲਾਂ ਨੂੰ ਰਾਜ ਕਰਦੇ ਨੂੰ ਪੰਜਾਬ 'ਚ। ਪੱਟ ਲੋ ਐਤਕੀ ਤਕੜਾ ਸੇਰਾ ਦਾ ਕੱਢਿਆ ਗਿਆ।
ਬੋਲ ਬਾਈ।
ਚੱਲ ਬਾਈ ਚੱਲ ਸੋਹਣਿਆ, ਚੱਲ ਚੱਲ, ਤੋਰ ਤੋਰ ਸੋਹਣਿਆ ਤੋਰ।
ਬਾਦਲ ਪਿੰਡ ਦੇ ਵਿੱਚ ਬਾਈ ਜੀ
ਚਲੋ ਬਾਈ ਚਲੋ।
ਅੱਗੇ ਸਵਾਗਤ ਹੋਣਾ ਬਾਦਲ ਪਿੰਡ ਦੇ ਵਿੱਚ। ਬਾਦਲ ਪਿੰਡ ਦੇ ਵਿੱਚ ਸਵਾਗਤ ਹੋਣਾ, ਤੁਹਾਨੂੰ ਦਿਖਾਉਣ ਲੱਗਿਆਂਗੇ।
ਦਾ ਠੇਕੇਦਾਰਾ ਟੋਕੇ ਬਾਹਰ ਜਾਂਦਾ।
ਬਾਦਲਾਂ ਦੇ ਘਰ ਦੇ ਅੱਗੇ ਹਿੱਕ ਤੇ ਦੀਵਾ ਬਾਲਤਾ ਕਹਿੰਦੇ ਸਿੱਖ ਕੌਮ ਦੇ ਵਿਰੋਧੀਆਂ ਦੇ,
ਪਾਣੀਆਂ ਦੀ ਲੜਾਈ, ਪੰਜਾਬ ਦੀ ਪੰਥਕ ਲੜਾਈ,
ਸਾਡੇ ਕੌਮ ਦੇ ਵਿਰੋਧੀਆਂ ਦੇ ਹਿੱਕ ਤੇ ਦੀਵਾ ਬਾਲਤਾ ਅੱਜ। ਆ ਖੜਾ ਬਾਦਲ ਪਿੰਡ ਸਾਰਾ।
ਆ ਖੜਾ ਬਾਦਲ ਪਿੰਡ ਬਾਈ, ਆ ਖੜਾ ਬਾਦਲ ਪਿੰਡ, ਸਾਰਾ ਹੀ ਬਾਦਲ ਪਿੰਡ ਆ ਖੜਾ। ਆ ਹੋ ਗਈ ਚੜ੍ਹਦੀ ਕਲਾ।
ਸਾਰੇ ਨਗਰ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ। ਬਾਦਲ ਪਿੰਡ ਦੇ ਸਮੂਹ ਨਗਰ ਨਿਵਾਸੀਆਂ ਦਾ ਜੋ ਸਵਾਗਤ ਲਈ ਆਏ ਨੇ,
ਆ ਖੜਾ ਬਾਈ, ਸਾਰਾ ਬਾਦਲ ਪਿੰਡ ਹੀ ਬਾਹਰ ਆ ਗਿਆ, ਸਾਰਾ ਬਾਦਲ ਪਿੰਡ।
ਬਹੁਤ ਬਹੁਤ ਧੰਨਵਾਦ। ਸਮੂਹ ਬਾਦਲ ਪਿੰਡ ਦੇ ਨਗਰ ਨਿਵਾਸੀਆਂ, ਮਾਵਾਂ, ਭੈਣਾਂ, ਵੀਰਾਂ, ਬਜ਼ੁਰਗਾਂ, ਨੌਜਵਾਨਾਂ ਦਾ
ਕਾਂਗਰਸ ਦਾ ਜਿਹੜਾ ਇੱਥੋਂ ਦਾ ਪ੍ਰਧਾਨ ਸੀ ਨਾ, ਉਹ ਸਰਪੰਚ ਹੈ ਇੱਥੋਂ ਦਾ,
ਹਾਂ,
ਬਹੁਤ ਬਹੁਤ ਧੰਨਵਾਦ।
ਉਹ ਆ ਗਿਆ ਲੱਖੇ ਨਾਲ, ਉਹ ਖੜਾ ਮੁੰਡਾ।
ਪੰਜਾਬ ਦਾ ਪੁੱਤ ਲੱਖਾ ਸਿੰਘ ਸਿਧਾਣਾ, ਪੰਜਾਬ ਦੀ ਪਾਣੀ ਦੀ ਲੜਾਈ, ਕਿਸਾਨਾਂ ਦੀ ਲੜਾਈ, ਕੋਲੇ ਦੀ ਲੜਾਈ, ਇਤਿਹਾਸ ਦੀ ਲੜਾਈ, ਹਰ ਇੱਕ ਲੜਾਈ ਨੂੰ ਸਿਰ ਤੇ ਕੱਖਣ ਬੰਨ ਕੇ ਲੜਨ ਵਾਲਾ ਲੱਖਾ ਸਿੰਘ ਸਿਧਾਣਾ ਅਨੇਕਾਂ ਪਰਚੇ, ਅਨੇਕਾਂ ਵਾਰ ਥੋੜਾ ਜਿਹਾ ਸਾਹਮਣਾ ਕਰਕੇ ਅੱਜ ਪੰਜਾਬ ਦੇ ਵਿੱਚ ਨਵੀਂ ਲਹਿਰ ਪੈਦਾ ਕਰ ਰਿਹਾ ਹੈ, ਪੰਥਕ ਨਵੀਂ ਲਹਿਰ ਪੈਦਾ ਕਰ ਰਿਹਾ ਲੱਖਾ ਸਿੰਘ ਸਿਧਾਣਾ।
ਸਾਰਾ ਬਾਦਲ ਪਿੰਡ ਬਾਹਰ ਆ ਗਿਆ ਬਾਈ। ਆ ਮਾਮਾ ਖੜੀਆਂ ਨੇ। ਆ ਬਿਲਕੁਲ ਬਾਦਲਾਂ ਦੇ ਘਰ ਦੇ ਅੱਗੇ, ਉਹ ਸਾਹਮਣੇ ਬਾਦਲਾਂ ਦਾ ਘਰ ਹੈ, ਕੋਠੀ ਹੈ ਜਿਹੜੀ ਕੱਲੀ ਕੱਲੀ ਇੱਟ ਸਾਡੀ ਕੌਮ ਦੀ ਲੱਗੀ ਹੋਈ ਹੈ ਪਾਪੀਆਂ ਦੇ ਘਰੇ। ਤੇ ਉਹਨਾਂ ਬਾਦਲਾਂ ਦੇ ਬਾਹਰ 'ਚ ਹੀ ਅੱਜ ਦੇਖ ਲਓ ਆ ਖੜਿਆ ਖਾਲਸੇ,
ਸਮੂਹ ਬਾਦਲ ਪਿੰਡ ਦੇ ਨਗਰ ਨਿਵਾਸੀਆਂ ਦਾ, ਮਾਵਾਂ ਦਾ, ਭੈਣਾਂ ਦਾ ਬਹੁਤ ਬਹੁਤ ਧੰਨਵਾਦ।
ਐਨ ਚੜ੍ਹਦੀ ਕਲਾ ਹੋ ਗਈ।
ਸਮੂਹ ਮਾਵਾਂ ਦਾ, ਸਮੂਹ ਭੈਣਾਂ ਦਾ ਬਹੁਤ ਬਹੁਤ ਧੰਨਵਾਦ।
ਸ਼ੇਅਰ ਕਰ ਦੋ ਦੱਬ ਕੇ। ਬਾਦਲ ਪਿੰਡ ਦੇ ਵਿੱਚ ਹੀ ਧੱਕ ਪਾਤੀ ਬਾਈ।
ਨਿਵਾਸੀਆਂ ਦਾ, ਮਾਵਾਂ ਦਾ,
ਦੇਖ ਲਓ ਕਿਵੇਂ ਫੁੱਲਾਂ ਦੀ ਬਰਸਾਤ ਹੁੰਦੀ ਹੈ। ਦੇਖੋ ਬਾਈ,
ਮਾਵਾਂ ਦਾ, ਭੈਣਾਂ ਦਾ, ਨੌਜਵਾਨਾਂ ਦਾ ਬਹੁਤ ਬਹੁਤ ਧੰਨਵਾਦ।
ਦੇਖ ਸਕਦੇ ਹੋ ਬਾਈ ਬਾਦਲ ਪਿੰਡ ਦੇ ਵਿੱਚ, ਬਾਦਲ ਪਿੰਡ ਦੇ ਵਿੱਚ, ਬਾਦਲ ਪਿੰਡ ਦੇ ਵਿੱਚ,
ਲੱਖਾਂ ਦਾ ਜਿਉਣਾ ਵੀ ਪੰਜਾਬ ਲਈ ਹੈ, ਮਰਨਾ ਵੀ ਪੰਜਾਬ ਲਈ ਹੈ। ਸਮੂਹ ਮਾਵਾਂ ਦਾ, ਸਮੂਹ ਭੈਣਾਂ ਦਾ, ਸਮੂਹ ਬਾਦਲ ਪਿੰਡ ਦੇ ਨਗਰ ਨਿਵਾਸੀਆਂ ਦਾ
ਬਾਦਲ ਪਿੰਡ ਦੇ ਵਿੱਚ ਬਾਈ ਦੇਖ ਸਕਦੇ ਹੋ ਵੱਡੀ ਗਿਣਤੀ ਦੇ ਵਿੱਚ, ਵੱਡੀ ਗਿਣਤੀ ਦੇ ਵਿੱਚ ਲੋਕ ਆ ਗਏ ਨੇ ਬਾਈ। ਇਹ ਬਾਦਲ ਪਿੰਡ ਆ ਜਿੱਥੇ ਕਹਿੰਦੇ ਸੀ ਪੱਤਾ ਨਹੀਂ ਝੂਲਦਾ ਸਾਡੇ ਬਿਨਾਂ, ਅੱਜ ਧੱਕ ਪਾਤੀ ਆ ਵੀ ਲੱਖੇ ਸਿਧਾਣੇ ਨੇ।
ਵਾਸੀਆਂ ਦਾ, ਮਾਵਾਂ ਦਾ, ਭੈਣਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਇੰਨਾ ਸਵਾਗਤ ਕੀਤਾ, ਨਿਵਾਣੇ ਨੇ ਇੰਨਾ ਮਾਣ ਬਖਸ਼ਿਆ।
ਇਹ ਉਹੀ ਬਾਦਲਾਂ ਦਾ ਪਿੰਡ ਹੈ ਜਿੱਥੇ ਕਹਿੰਦੇ ਸੀ ਸਾਡੇ ਬਿਨਾਂ ਕੋਈ ਆ ਨਹੀਂ ਸਕਦਾ।
ਸਰਪੰਚ ਸਾਹਿਬ ਦਾ ਬਹੁਤ ਬਹੁਤ ਧੰਨਵਾਦ, ਬਾਦਲ ਪਿੰਡ ਦੇ ਸਰਪੰਚ ਸਾਹਿਬ ਦਾ ਜਿਨ੍ਹਾਂ ਨੇ ਮਾਣ ਬਖਸ਼ਿਆ।
ਆ ਭਾਨੇ ਬਾਈ,
ਉਹ ਕਰ ਦਿਓ ਪਰਾਂ।
ਬਾਦਲ ਪਿੰਡ ਆ ਬਾਈ, ਬਾਦਲ ਪਿੰਡ।
ਬਹੁਤ ਬਹੁਤ ਧੰਨਵਾਦ ਬਾਈ ਜੀ ਦਾ।
ਇਹ ਬਾਦਲ ਪਿੰਡ ਦੇ ਵਿੱਚ ਨਜ਼ਾਰਾ ਬੰਨਿਆ ਹੋਇਆ ਬਾਈ। ਜਿਹੜੇ ਕਹਿੰਦੇ ਸੀ ਸਾਡੇ ਪਿੰਡ ਕੋਈ ਆ ਨਹੀਂ ਸਕਦਾ, ਪੂਰੇ ਬਠਿੰਡੇ ਦੇ ਦਾਬਾ ਰੱਖਦੇ ਸੀ, ਅੱਜ ਲੱਖੇ ਨੇ ਕਹਿੰਦੇ ਵੀ ਹਿੱਕ ਤੇ ਦੀਵਾ ਬਾਲਤਾ, ਹਿੱਕ ਤੇ ਦੀਵਾ ਬਾਲਤਾ ਇਹਨਾਂ ਦੁਸ਼ਮਣਾਂ ਦੇ, ਕੌਮ ਦੇ ਦੁਸ਼ਮਣ ਨੇ ਜਿਹੜੇ। ਦੇਖ ਸਕਦੇ ਹੋ ਤੁਹਾਡੇ ਸਾਹਮਣੇ ਹੈ ਇਹ ਬਾਦਲ ਪਿੰਡ ਆ ਬਾਈ। ਬਾਦਲ ਪਿੰਡ ਦੀ ਸੰਗਤ ਦੇਖ ਲਓ ਬਾਈ।
ਬਹੁਤ ਆ ਬਾਈ, ਬਹੁਤ ਆ।
ਮਰਜ਼ੀ ਆ ਜੇ, ਗੱਲ ਹੈ ਉਹ ਪੂਰੇ
ਹਾਂ, ਬਾਦਲ ਪਿੰਡ ਦੇ ਵਿੱਚ, ਬਾਦਲ ਪਿੰਡ ਦੇ ਵਿੱਚ ਅੱਜ ਨੀਂਦਾਂ ਉੱਡ ਜਾਣੀਆਂ ਨੇ।
ਸਿੱਧੂ ਮਾਮਾ ਦਾ
ਬਾਦਲ ਪਿੰਡ ਇੱਕ ਪਾਸਾ ਇੱਕ ਤਰਫਾ ਹੀ ਹੋ ਕੇ ਖੜ ਗਿਆ,
ਵੀ ਜਿੱਦਣ ਮਰਨਾ, ਮਰਨਾ ਵੀ ਪੰਜਾਬ ਲਈ ਹੈ, ਜਿਉਣਾ ਵੀ ਪੰਜਾਬ ਲਈ ਹੈ।
ਇੱਕ ਤਰਫਾ ਹੋ ਕੇ ਖੜ ਗਿਆ ਬਾਦਲ ਪਿੰਡ ਬਾਈ।
ਖੂਨ ਦਾ ਜਿੱਦਣ ਡੁੱਲਣਾ, ਡੁੱਲਣਾ ਵੀ ਪੰਜਾਬ ਲਈ ਹੈ।
ਹੈਂ,
ਕਹਿੰਦੇ ਮੁੱਖ ਮੰਤਰੀ ਦੇ ਖਿਲਾਫ ਖੜਨਾ ਬਹੁਤ ਵੱਡੀ ਗੱਲ ਹੁੰਦੀ ਆ। ਬਾਦਲ ਵਾਲਿਆਂ ਨੇ ਕਰਕੇ ਦਿਖਾਤਾ ਵੀ ਇਹਨਾਂ ਨੇ ਕੌਮ ਦਾ ਘਾਣ ਨਹੀਂ ਕੀਤਾ ਬਾਦਲ ਵਾਲੇ ਹੁਣ ਤੱਕ, ਤੇ ਹੁਣ ਕੌਮ ਨਾਲ ਖੜਨ ਦਾ ਟਾਈਮ ਆ ਗਿਆ ਤੇ ਬਾਦਲ ਦੇ ਪਿੰਡ ਦੇ ਵਾਲੇ ਲੋਕਾਂ ਨੇ ਕਰਕੇ ਦਿਖਾ ਦਿੱਤਾ।
ਹਾਂ ਹਾਂ, ਬਿਲਕੁਲ ਬਿਲਕੁਲ ਬਿਲਕੁਲ, ਸਿਰਾ ਲਾਤਾ ਬਾਈ ਕਹਿੰਦੇ ਅੱਜ ਬਾਦਲ ਵਾਲਿਆਂ ਨੇ।
ਦੇਖ ਸਕਦੇ ਤੁਸੀਂ ਬਾਈ ਦੇ ਸਰੋਪਿਆਂ ਨਾਲ ਤੇ ਹਾਰਾਂ ਨਾਲ ਉੱਤੋਂ ਤੱਕ ਨਿਕਲ ਗਿਆ ਸੀਗਾ ਹਾਰ।
ਹਾਂ, ਜਿੰਦਾਬਾਦ ਜਿੰਦਾਬਾਦ ਜਿੰਦਾਬਾਦ।
ਦਰਦ ਕਤਾਰ ਖੜੀ ਕਰਨ ਲਈ ਜਾ ਰਿਹਾ lakha sidhana.
ਦੇ ਹੱਕ ਦੇ ਵਿੱਚ ਜਿਹੜਾ ਕਿ ਅਕਾਲੀ ਦਲਾਂ ਦਾ ਗੜ੍ਹ ਮੰਨਿਆ ਜਾਂਦਾ ਸੀਗਾ ਪਿੰਡ ਬਾਦਲ ਪਿੰਡ ਦੇ ਵਿੱਚ ਬਾਈ ਹੁਣ ਤੱਕ ਦਾ ਸਭ ਤੋਂ ਵਧੀਆ ਸਵਾਗਤ ਹੈ।
ਧੰਨਵਾਦ ਬਾਦਲ ਪਿੰਡ ਵਾਲਿਓ। ਜਿਹੜਾ ਤਕੜਾ ਸੇਹ ਦਾ ਪੰਜਾਬ ਦੀ ਹਿੱਕ ਦੇ ਵਿੱਚ ਗੱਡਿਆ ਬਾਦਲਾਂ ਨੇ, ਉਹ ਤਕੜਾ ਬਾਦਲ ਪਿੰਡ ਵਾਲਾ ਐਤਕੀ ਕੱਢ ਦੇਣਾ। ਸਹਿਮਤ ਹੋ ਪਿੰਡ ਵਾਲਿਓ? ਜੋ ਪੰਜਾਬ ਨਾਲ ਧਰੋਹ ਹੋਇਆ, ਧੋਖੇ ਹੋਇਆ, ਜੋ ਗਦਾਰੀਆਂ ਹੋਈਆਂ, ਜੋ ਪੰਜਾਬ ਦੇ ਹਾਲਾਤ ਹੋਏ ਨੇ, ਇਹਦੇ ਜ਼ਿੰਮੇਵਾਰ ਤੁਹਾਡੇ ਪਿੰਡ ਵਾਲੇ ਬਾਦਲ ਨੇ। ਪਿੰਡ ਬਾਦਲ ਵਾਲਿਓ, ਸੋ ਇਸ ਘਰ ਝਾੜੂ ਵਾਲੇ ਕਹਿੰਦੇ ਸੀ ਗੜ੍ਹ ਭੰਨਤਾ ਬਾਦਲਾਂ ਦਾ, ਗੜ੍ਹ ਨਹੀਂ ਭੰਨਿਆ ਗਿਆ। ਇਹ ਜਿਹੜਾ ਕਿੱਲਾ ਆਪਾਂ ਐਤਕੀ ਪੱਟਣਾ, ਇਹ ਬਾਦਲ ਪਿੰਡ ਤੋਂ ਸ਼ੁਰੂਆਤ ਆ। ਲੋਕ ਕਹਿੰਦੇ ਆ ਬਾਦਲਾਂ ਦਾ ਗੜ੍ਹ ਆ ਬਠਿੰਡਾ। ਆਹ ਦੇਖੋ ਬਾਦਲਾਂ ਦਾ ਇਕੱਠ, ਬਾਦਲਾਂ ਦੇ ਪਿੰਡ ਦੇ ਲੋਕਾਂ ਦਾ ਇਕੱਠ ਦੇਖ ਲਓ। ਜੈਕਾਰਾ ਛੱਡੋ ਵੀ ਬਾਦਲ ਪਿੰਡ ਵਾਲੇ ਨਾਮ ਦੇ। ਮੇਰੀਆਂ ਮਾਵਾਂ ਦਾ, ਮੇਰੀਆਂ ਭੈਣਾਂ ਦਾ, ਨੌਜਵਾਨਾਂ ਦਾ, ਬਜ਼ੁਰਗਾਂ ਦਾ ਪਿੰਡ ਬਾਦਲ ਪਹੁੰਚਣ ਤੇ ਸਾਡਾ ਇੰਨਾ ਤੁਸੀਂ ਨਿੱਘਾ ਸਵਾਗਤ ਕੀਤਾ, ਤੁਹਾਡਾ ਬਹੁਤ ਤਹਿ ਦਿਲੋਂ ਧੰਨਵਾਦ ਆ। ਇੱਕ ਤਰੀਕ ਚੇਤੇ ਰੱਖਿਓ, ਚੇਤੇ ਰੱਖਿਓ, 1 ਤਰੀਕ 2015, 1 ਜੂਨ 2015 ਨੂੰ ਗੁਰੂ ਗ੍ਰੰਥ ਸਾਹਿਬ ਦੇ ਅੰਗ ਗਲੀਆਂ 'ਚ ਰੋਲੇ ਗਏ, ਰੂੜੀਆਂ ਦੇ ਰੋਲੇ ਗਏ। ਸਰਕਾਰ ਕਿਹਦੀ ਸੀ? ਬਾਦਲਾਂ ਦੀ। ਬਾਦਲਾਂ ਦੀ। 1 ਜੂਨ 1984 ਚੇਤੇ ਰੱਖਿਓ, ਦਰਬਾਰ ਸਾਹਿਬ ਤੇ ਹਮਲਾ, ਹਜ਼ਾਰਾਂ ਸਾਡੇ ਨੌਜਵਾਨ ਮਾਵਾਂ, ਬੱਚੇ, ਭੈਣਾਂ ਫਿਰ ਕਤਲ ਹੋਏ।
ਸਾਡੇ ਤਖਤ ਢਾਏ, ਗੁਰੂ ਘਰ ਢਾਏ। ਚੇਤੇ ਰੱਖਿਓ ਕਾਂਗਰਸ ਖੂਨੀ ਪੰਜੇ ਨੂੰ, ਚੇਤੇ ਰੱਖਿਓ ਉਹ ਖੂਨੀ ਪੰਜੇ ਦਾ ਸਾਥ ਦੇਣ ਵਾਲੇ ਬਾਦਲਾਂ ਨੂੰ, ਬੀਜੇਪੀ ਵਾਲਿਆਂ ਨੂੰ ਚੇਤੇ ਰੱਖਿਓ। ਚੇਤੇ ਰੱਖਿਓ ਨੌਕਰ ਵਾਲਿਆਂ ਨੂੰ ਜਿਨ੍ਹਾਂ ਨੇ ਸਾਡੇ ਨੌਜਵਾਨ ਮੁੰਡੇ ਚੱਕ ਕੇ ਨਸਲ ਲਾ ਕੇ ਡਿਬਰੂਗੜ੍ਹ ਸੁੱਟੇ ਨੇ। ਚੇਤੇ ਰੱਖਿਓ ਨੌਕਰ ਵਾਲਿਆਂ ਨੂੰ ਜਿਨ੍ਹਾਂ ਨੇ ਸਾਡੀ ਜਵਾਨੀ ਚਿੱਤਿਆਂ ਤੇ ਲਾ ਕੇ ਮਾਰਤੀ ਹੈ। ਚੇਤੇ ਰੱਖਿਓ ਪਿੰਡ ਬਾਦਲ ਵਾਲਿਓ, ਭੁੱਲ ਨਾ ਜਾਇਓ। ਵਾਅਦਾ ਕਰਕੇ ਜਾਣਾ ਅੱਜ ਪਿੰਡ ਬਾਦਲ ਦੀ ਧਰਤੀ ਤੇ ਖੜ ਕੇ, ਤੁਸੀਂ ਲੋਕਾਂ ਨੇ ਸਾਥ ਦਿੱਤਾ, ਆ ਪਾਰਲੀਮੈਂਟ ਦੀਆਂ ਪੌੜੀਆਂ ਤੇ ਚਾੜਿਆ। ਯਾਦ ਰੱਖਿਓ, ਇਹ ਆਵਾਜ਼ ਆ ਜਿਹੜੀ ਇਹ ਤੁਹਾਡੇ ਪੰਜਾਬ ਲਈ, ਤੁਹਾਡੀਆਂ ਆਉਣ ਵਾਲੀਆਂ ਨਸਲਾਂ ਲਈ, ਤੁਹਾਡੀਆਂ ਪੀੜ੍ਹੀਆਂ ਲਈ, ਤੁਹਾਡੀ ਵਿਰਾਸਤ ਲਈ। ਕੋਈ ਮਰਜ਼ੀ ਪ੍ਰਧਾਨ ਮੰਤਰੀ ਹੋਵੇ, ਕੋਈ ਗ੍ਰਹਿ ਮੰਤਰੀ ਹੋਵੇ, ਕੋਈ ਸਪੀਕਰ ਬੈਠਾ ਹੋਵੇ, ਜੁਰਤ ਨਾਲ ਅੱਖਾਂ 'ਚ ਅੱਖਾਂ ਪਾ ਕੇ ਤੁਹਾਡੀ ਹੱਕ ਦੀ ਗੱਲ ਕਰਨ ਦਾ ਮੈਂ ਦਮ ਰੱਖਦਾ। ਬਹੁਤ ਹੋ ਗਈਆਂ ਗਦਾਰੀਆਂ, ਬਹੁਤ ਖਾ ਲਏ ਧੋਖੇ, ਹੁਣ ਮੌਕਾ ਨਹੀਂ ਮਿਲਣਾ, ਮੁੜ ਕੇ ਪਛਤਾਉਣ ਦਾ ਕੋਈ ਫਾਇਦਾ ਨਹੀਂ। ਤੁਹਾਡੇ ਕੋਲੇ ਮੌਕਾ ਆਇਆ, ਸਾਥ ਦਿਓ ਡਟ ਕੇ। 1 ਤਰੀਕ ਨੂੰ ਚੇਤੇ ਰੱਖਿਓ, 1 ਜੂਨ ਨੂੰ ਚੋਣ ਨਿਸ਼ਾਨ ਬਾਲਟੀ ਹੈ। ਸੋ ਆਹ ਬਾਦਲਾਂ ਦੇ ਪਿੰਡ ਚੋਂ ਸ਼ੁਰੂਆਤ ਹੋ ਚੁੱਕੀ ਹੈ। ਬਾਦਲਾਂ ਦਾ ਕਿਲਾ ਜਿਹੜਾ ਢਹਿ ਢੇਰੀ ਕਰਕੇ ਤਹਿਸ ਨਹਿਸ ਕਰ ਦੇਣਾ ਹੈ।
ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਹਿੰਦੇ ਵੀ ਸਿਰਾ ਹੀ ਲਾਤਾ ਬਾਈ ਬਾਦਲ ਵਾਲਿਆਂ ਨੇ। ਐਡਾ ਵੱਡਾ ਸਵਾਗਤ ਕਹਿੰਦੇ ਅੱਜ ਬਠਿੰਡੇ ਦੇ ਵਿੱਚ ਉਹ ਪਿੰਡ 'ਚ ਹੋਇਆ ਜਿੱਥੇ ਕਹਿੰਦੇ ਸੀ ਗੜ੍ਹ ਹੈ ਬਾਦਲਾਂ ਦਾ, ਬਿਲਕੁਲ ਬਾਦਲਾਂ ਦੀ ਕੋਠੀ ਦੇ ਅੱਗੇ। ਕਿਉਂ ਸੁੱਖ, ਬਾਦਲਾਂ ਦੀ ਕੋਠੀ ਦੇ ਮੂਹਰੇ ਆ ਸਾਹਮਣੇ ਆ ਕਰਤੇ ਕਿੱਲਾ। ਕਹਿੰਦੇ ਵੀ ਸਿਰਾ ਹੀ ਲਾਤਾ ਅੱਜ, ਬਾਦਲ ਵਾਲੇ ਇਕੱਠੇ ਹੋ ਕੇ ਖੜ ਗਏ ਆ। ਕਹਿੰਦੇ ਹਿਸਾਬ ਲੈਣੇ ਆ ਜਿਹੜੀ ਕੌਮ ਨਾਲ ਗਦਾਰੀਆਂ ਕੀਤੀਆਂ ਨੇ, ਹਿਸਾਬ ਲੈਣੇ ਆ ਜਿਹੜੇ ਕੌਮ ਨਾਲ ਗਦਾਰੀਆਂ ਕੀਤੀਆਂ ਬਾਦਲਾਂ ਨੇ। ਕਿਉਂ ਬਾਪੂ? ਹਾਂ, ਇਹ ਬਾਦਲ ਪਿੰਡ ਤੋਂ ਅੱਜ ਸ਼ੁਰੂਆਤ ਹੋ ਗਈ ਹੈ। ਬਾਦਲ ਪਿੰਡ ਨੇ ਅੱਜ ਸਿਰਾ ਲਾਤਾ। ਕਹਿੰਦੇ ਬਾਈ ਬਾਦਲ ਪਿੰਡ ਤੋਂ ਸ਼ੁਰੂਆਤ ਹੋ ਗਈ। ਕਰ ਦੋ ਬਾਈ ਸ਼ੇਅਰ ਦੱਬ ਕੇ, ਨਾਲੇ ਪੇਜ ਫੋਲੋ।
ਪੰਜਾਬ ਲਈ ਲੜਨ ਦਾ, ਅੱਗੇ ਵਧਣ ਦਾ ਇਸ ਸਦਕਾ।